ਜਿਸ ਤੋਂ ਸਾਫ਼ ਪਤਾ ਲੱਗਦਾ ਕਿ ਸਿਰਫ ਵੇਗ ਐਲੀਗੇਸ਼ਨ ਲਗਾ ਕੇ ਜਿਹੜਾ ਪੁਲਿਸ ਜਸਬੀਰ ਦੇ ਮਾਮਲੇ ਦੇ ਵਿੱਚ ਇੱਕ ਜ਼ਿਆਦਾ ਇਹਨੂੰ ਐਗਜ਼ੈਗਰੇਟ ਕਰਕੇ ਸਰ ਮਾਮਲੇ ਨੂੰ ਸੀਰੀਅਸ ਬਣਾਉਣਾ ਚਾਹੁੰਦੀ, ਜਦ ਕਿ ਇਹੋ ਜਿਹਾ ਕੁਝ ਹੈ ਨਹੀਂ।
6 ਵਾਰ ਪਾਕਿਸਤਾਨ ਗਿਆ, ਇਹ ਗੱਲ ਵੀ ਬਹੁਤ ਚੱਲ ਰਹੀ ਆ।
ਅਤੇ ਜੇ ਆਪਾਂ ਗੱਲ ਜਿਹੜੀ ਪਾਕਿਸਤਾਨ ਆਉਣ ਜਾਣ ਬਾਰੇ ਕਹੀਏ ਤਾਂ ਉਹਨੂੰ ਐਜ਼ ਅ ਸਰ ਉੱਥੇ ਗੈਸਟ ਬੁਲਾ ਕੇ ਇਨਵਾਈਟ ਕੀਤਾ ਸੀਗਾ ਕਿ ਉੱਥੇ ਪਾਕਿਸਤਾਨ ਦਾ ਕਲਚਰ ਸ਼ੋਅ ਕਰ ਸਕੇ, ਕਿਉਂਕਿ ਉਹ ਵਲੋਗਰ ਐਜ਼ ਅ ਵਲੋਗਰ ਹੈ ਅਤੇ ਵਲੋਗਰ ਬਣ ਕੇ ਉਹ ਕਰ ਸਕਦਾ ਉਹ ਚੀਜ਼ ਨੂੰ। 7 ਦਿਨ ਦਾ ਪੁਲਿਸ ਰਿਮਾਂਡ ਉਹਨਾਂ ਨੇ ਮੰਗਿਆ ਸੀਗਾ ਸਰ ਦੁਬਾਰਾ ਕੋਰਟ ਤੋਂ। ਸਾਡੀ ਆਰਗੂਮੈਂਟਸ ਐਪਰੀਸ਼ੀਏਟ ਕਰਨ ਤੋਂ ਬਾਅਦ, ਜੋ ਅਸੀਂ ਦਲੀਲਾਂ ਰੱਖੀਆਂ ਕੋਰਟ ਦੇ ਸਾਹਮਣੇ, ਉਹ ਚੀਜ਼ਾਂ ਐਪਰੀਸ਼ੀਏਟ ਕਰਨ ਤੋਂ ਬਾਅਦ ਕੋਰਟ ਨੇ ਸਰ 7 ਦਿਨ ਦਾ ਨਿਗਲੈਕਟ ਕਰਕੇ ਸਿਰਫ 2 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਆ ਉਹ ਐਕਸਟੈਂਡ ਕੀਤਾ ਸਰ ਪੁਲਿਸ ਨੂੰ ਸਰ।
ਕੀ ਕੁਝ ਤਕਰੀਰਾਂ ਅੱਜ ਉਹ ਜਿਹੜੀਆਂ ਪੁਲਿਸ ਦੇ ਵੱਲੋਂ ਕਿਹਾ ਗਿਆ, ਦੱਸਿਆ ਜਾ ਰਿਹਾ ਕਿ ਅੰਦਰ ਪੁਲਿਸ ਦੇ ਵੱਲੋਂ ਇਹ ਗੱਲ ਰੱਖੀ ਗਈ ਕਿ ਇੱਕ ਫੀਮੇਲ ਫਰੈਂਡ ਦੀ ਜ਼ਿਕਰ ਹੋਇਆ, ਇੱਕ 150 ਕੰਟੈਕਟਸ ਦੀ ਗੱਲਬਾਤ ਚੱਲ ਰਹੀ ਹੈ, ਕੀ ਕੁਝ ਹੋਇਆ?
ਇਹਨਾਂ ਨੇ ਕੁਛ ਆਪਣੀ ਜਿਹੜੀਆਂ ਇਹਨਾਂ ਦੀ ਜ਼ਿਮਨੀ ਸ਼ੀਟਸ ਹੁੰਦੀਆਂ ਪੁਲਿਸ ਦੀਆਂ ਸਰ, ਕਿਉਂਕਿ ਡੇਲੀ ਇਹਨਾਂ ਨੇ ਇੱਕ ਮੇਨਟੇਨ ਕਰਨਾ ਹੁੰਦਾ ਰਿਕਾਰਡ, ਕਿ ਉਹਦੇ ਵਿੱਚ ਇਹਨਾਂ ਨੇ ਕੁਛ ਨਾ ਕੁਛ ਚੀਜ਼ ਤਾਂ ਡਿਸਕਲੋਜ਼ ਕੀਤੀ ਹੋਣੀ ਕਿ ਕਿਸ ਫੀਮੇਲ ਫਰੈਂਡ ਦਾ। ਕੋਈ ਬੰਦਾ ਇਹ ਤਾਂ ਸਿੰਪਲ ਦੱਸੂਗਾ ਕਿ ਮੇਰੀ ਫੀਮੇਲ ਫਰੈਂਡ ਹੈ, ਉਹਦੇ ਨਾਮ ਪਾਰਟੀਕੂਲਰ ਸਭ ਕੁਝ ਮੈਂਸ਼ਨ ਕਰਦਾ ਸਰ।
ਕਿਹਾ ਜਾ ਰਿਹਾ ਕਿ 150 ਪਾਕਿਸਤਾਨੀ ਕੰਟੈਕਟਸ ਜਸਵੀਰ ਦੇ ਫੋਨ ਦੇ ਵਿੱਚੋਂ ਨਿਕਲੇ ਨੇ ਤੇ ਇੱਕ ਲੈਪਟਾਪ ਉਹਨਾਂ ਨੇ ਆਪਣਾ ਸ਼ੇਅਰ ਕੀਤਾ ISI ਦੇ ਕਿਸੇ।
ਸਰ ਜਦ ਉਹਨਾਂ ਨੇ ਇਹ ਚੀਜ਼ ਦੇਖੀ ਇਹ ਕਿ ਇਹ ਮੈਟਰ ਕਿਤੇ ਸਾਡੇ ਹੱਥੋਂ ਨਿਕਲ ਕੇ ਹਰਿਆਣਾ ਪੁਲਿਸ ਨਾ ਸਰ ਇਹ ਇਸ ਚੀਜ਼ ਨੂੰ ਲੈ ਜਾਵੇ, ਤਾਂ ਪੰਜਾਬ ਪੁਲਿਸ ਨੇ ਰਾਤੋਂ ਰਾਤ ਇਮੀਡੀਏਟ ਸਰ FIR lodge ਕਰਕੇ ਝੂਠੀ ਤੇ ਬੇਬੁਨਿਆਦ ਸਰ ਇੱਕ ਵੇਗ ਐਲੀਗੇਸ਼ਨ ਲਗਾ ਕੇ FIR ਜਿਹੜੀ ਹੈ ਲੌਜ ਕਰਤੀ, ਤੇ ਉਸ ਤੋਂ ਬਾਅਦ ਹੁਣ ਮੈਟਰ ਨੂੰ ਇਹਨਾਂ ਨੇ ਸੀਰੀਅਸ ਬਣਾਉਣ ਲਈ ਸਰ ਇਹ ਸਭ ਚੀਜ਼ਾਂ ਇਹਨਾਂ ਨੇ ਕਰ ਦਿੱਤੀ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਅੱਜ Youtuber ਜਸਵੀਰ ਸਿੰਘ ਦੀ ਕੋਰਟ ਦੇ ਵਿੱਚ 3 ਦਿਨ ਦੇ ਰਿਮਾਂਡ ਤੋਂ ਬਾਅਦ ਪੇਸ਼ੀ ਹੋਈ ਹੈ। ਉਹਨਾਂ ਦਾ ਵਕੀਲ ਮਾਧਵ ਸ਼ੁਕਲਾ ਸਾਡੇ ਨਾਲ ਮੌਜੂਦ ਨੇ। ਸ਼ੁਕਲਾ ਸਾਹਿਬ, ਕੀ ਕੁਝ ਤਕਰੀਰਾਂ ਅੱਜ ਉਹ ਜਿਹੜੀਆਂ ਪੁਲਿਸ ਦੇ ਵੱਲੋਂ ਕਿਹਾ ਗਿਆ, ਦੱਸਿਆ ਜਾ ਰਿਹਾ ਕਿ ਅੰਦਰ ਪੁਲਿਸ ਦੇ ਵੱਲੋਂ ਇਹ ਗੱਲ ਰੱਖੀ ਗਈ ਕਿ ਇੱਕ ਫੀਮੇਲ ਫਰੈਂਡ ਦੀ ਜ਼ਿਕਰ ਹੋਇਆ, ਇੱਕ 150 ਕੰਟੈਕਟਸ ਦੀ ਗੱਲਬਾਤ ਚੱਲ ਰਹੀ ਹੈ, ਕੀ ਕੁਝ ਹੋਇਆ?
ਸਰ ਅੱਜ 3 ਦਿਨ ਦੇ ਰਿਮਾਂਡ ਤੋਂ ਬਾਅਦ ਜਸਬੀਰ ਸਿੰਘ ਨੂੰ ਦੁਬਾਰਾ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸਰ। 7 ਦਿਨ ਦਾ ਪੁਲਿਸ ਰਿਮਾਂਡ ਉਹਨਾਂ ਨੇ ਮੰਗਿਆ ਸੀਗਾ ਸਰ ਦੁਬਾਰਾ ਕੋਰਟ ਤੋਂ। ਸਾਡੀ ਆਰਗੂਮੈਂਟਸ ਐਪਰੀਸ਼ੀਏਟ ਕਰਨ ਤੋਂ ਬਾਅਦ, ਜੋ ਅਸੀਂ ਦਲੀਲਾਂ ਰੱਖੀਆਂ ਕੋਰਟ ਦੇ ਸਾਹਮਣੇ, ਉਹ ਚੀਜ਼ਾਂ ਐਪਰੀਸ਼ੀਏਟ ਕਰਨ ਤੋਂ ਬਾਅਦ ਕੋਰਟ ਨੇ ਸਰ 7 ਦਿਨ ਦਾ ਨਿਗਲੈਕਟ ਕਰਕੇ ਸਿਰਫ 2 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਆ ਉਹ ਐਕਸਟੈਂਡ ਕੀਤਾ ਸਰ ਪੁਲਿਸ ਨੂੰ ਸਰ ਜਸਬੀਰ ਸਿੰਘ ਦਾ।
ਇੱਕ ਫੀਮੇਲ ਫਰੈਂਡ ਦਾ ਜ਼ਿਕਰ ਹੋ ਰਿਹਾ, ਉਹ ਕੀ ਮਸਲਾ ਹੈ?
ਸਰ ਬਿਲਕੁਲ ਸਰ ਇਹ ਬੇਬੁਨਿਆਦ ਚੀਜ਼ ਜਿਹੜੀ ਹੈ ਕੋਰਟ ਦੇ ਵਿੱਚ ਰੱਖੀ ਗਈ ਹੈ ਸਰ, ਕਿਉਂਕਿ ਅਸੀਂ ਕੋਰਟ ਦੇ ਮੂਹਰੇ ਵੀ ਦਰਖਾਸਤ ਕੀਤੀ ਸੀਗੀ ਕਿ ਜਿਹੜੀ ਇਹ ਫੀਮੇਲ ਫਰੈਂਡ ਦੇ ਬਾਰੇ ਗੱਲ ਕਰਦੇ ਆ, ਇਹਨਾਂ ਨੇ ਕੁਛ ਆਪਣੀ ਜਿਹੜੀਆਂ ਇਹਨਾਂ ਦੀ ਜ਼ਿਮਨੀ ਸ਼ੀਟਸ ਹੁੰਦੀਆਂ ਪੁਲਿਸ ਦੀਆਂ ਸਰ, ਕਿਉਂਕਿ ਡੇਲੀ ਇਹਨਾਂ ਨੇ ਇੱਕ ਮੇਨਟੇਨ ਕਰਨਾ ਹੁੰਦਾ ਰਿਕਾਰਡ, ਕਿ ਉਹਦੇ ਵਿੱਚ ਇਹਨਾਂ ਨੇ ਕੁਛ ਨਾ ਕੁਛ ਚੀਜ਼ ਤਾਂ ਡਿਸਕਲੋਜ਼ ਕੀਤੀ ਹੋਣੀ ਕਿ ਕਿਸ ਫੀਮੇਲ ਫਰੈਂਡ ਦਾ। ਕੋਈ ਬੰਦਾ ਇਹ ਤਾਂ ਸਿੰਪਲ ਦੱਸੂਗਾ ਕਿ ਮੇਰੀ ਫੀਮੇਲ ਫਰੈਂਡ ਹੈ, ਉਹਦੇ ਨਾਮ ਪਾਰਟੀਕੂਲਰ ਸਭ ਕੁਝ ਮੈਂਸ਼ਨ ਕਰਦਾ ਸਰ। ਬਟ ਅਸੀਂ ਕੋਰਟ ਦੇ ਮੂਹਰੇ ਦਰਖਾਸਤ ਕੀਤੀ, ਕੋਰਟ ਨੇ ਅੱਗੇ ਪੁਲਿਸ ਨੂੰ ਕੁਐਸਚਨ ਕੀਤਾ ਸਰ, ਪੁਲਿਸ ਨੇ ਕੋਈ ਇਸ ਰਿਗਾਰਡਿੰਗ ਜਵਾਬ ਨਹੀਂ ਦਿੱਤਾ ਸਰ।
ਜਿਸ ਤੋਂ ਸਾਫ਼ ਪਤਾ ਲੱਗਦਾ ਕਿ ਸਿਰਫ ਵੇਗ ਐਲੀਗੇਸ਼ਨ ਲਗਾ ਕੇ ਜਿਹੜਾ ਪੁਲਿਸ ਜਸਬੀਰ ਦੇ ਮਾਮਲੇ ਦੇ ਵਿੱਚ ਇੱਕ ਜ਼ਿਆਦਾ ਇਹਨੂੰ ਐਗਜ਼ੈਗਰੇਟ ਕਰਕੇ ਸਰ ਮਾਮਲੇ ਨੂੰ ਸੀਰੀਅਸ ਬਣਾਉਣਾ ਚਾਹੁੰਦੀ, ਜਦ ਕਿ ਇਹੋ ਜਿਹਾ ਕੁਝ ਹੈ ਨਹੀਂ। ਬਹੁਤ ਚੀਜ਼ਾਂ ਰੱਖੀਆਂ ਗਈਆਂ, ਮੀਡੀਆ 'ਚ ਫਲੋਟ ਹੋ ਰਹੀਆਂ ਗੱਲਾਂ ਨਾਸਰ ਢਿੱਲੋਂ, ਨਾਸਰ ਢਿੱਲੋਂ ਬਾਰੇ।
ਹਾਂ, ਨਾਸਰ ਢਿੱਲੋਂ ਦਾ ਬਹੁਤ ਜ਼ਿਕਰ ਹੋ ਰਿਹਾ।
ਹਾਂ, ਮੈਂ ਕਹਿੰਦਾ ਸਰ ਪੁਲਿਸ ਇੱਕ ਵੀ ਵਰਡ ਉਹਨਾਂ ਨੇ ਨਾਸਰ ਢਿੱਲੋਂ ਬਾਰੇ ਅੱਜ ਜਿਹੜੀ ਆਪਾਂ ਮੀਡੀਆ 'ਚ ਦੇਖਦੇ ਹਾਂ ਜੱਟ ਰੰਧਾਵਾ ਬਾਰੇ ਕੁਛ ਵੀ ਚੀਜ਼ ਸਰ ਇਹੋ ਜਿਹੀ ਇਹਨਾਂ ਨੇ ਡਿਸਕਲੋਜ਼ ਕਿਹਾ ਸਰ ਕੁਛ ਰੱਖੀ ਵੀ ਨਹੀਂ ਹੈਗੀ ਕੋਰਟ ਦੇ ਸਾਹਮਣੇ।
ਕੰਟੈਕਟਸ ਕਿਹਾ ਜਾ ਰਿਹਾ ਕਿ 150 ਪਾਕਿਸਤਾਨੀ ਕੰਟੈਕਟਸ ਜਸਵੀਰ ਦੇ ਫੋਨ ਦੇ ਵਿੱਚੋਂ ਨਿਕਲੇ ਨੇ ਤੇ ਇੱਕ ਲੈਪਟਾਪ ਉਹਨਾਂ ਨੇ ਆਪਣਾ ਸ਼ੇਅਰ ਕੀਤਾ ISI ਦੇ ਕਿਸੇ।
ਮੈਂ ਕਹਿ ਰਿਹਾ ਸਰ 16 ਮਈ 2025 ਤੋਂ ਅਸੀਂ ਲਗਾਤਾਰ ਪੁਲਿਸ ਦੇ ਲਿੰਕ ਦੇ ਵਿੱਚ ਹਾਂ, ਸਾਨੂੰ ਪੁਲਿਸ ਦੁਆਰਾ ਇਨਕੁਆਇਰੀ ਲਈ ਬੁਲਾਇਆ ਜਾ ਰਿਹਾ। 16 ਮਈ 2025 ਤੋਂ ਅਸੀਂ ਲਗਾਤਾਰ ਆਪਣਾ ਮੋਬਾਈਲ ਫੋਨ, ਗੈਜਟਸ, ਲੈਪਟਾਪ ਸਭ ਕੁਝ ਅਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਹੋਇਆ। ਪੁਲਿਸ ਸਾਰੀ ਚੀਜ਼ ਆਪਣੀ ਸਕਰੂਟਨੀ ਕਰ ਰਹੀ ਹੈ, FSL ਨੂੰ ਭੇਜ ਕੇ, ਸਾਈਬਰ ਕ੍ਰਾਈਮ ਨੂੰ ਭੇਜ ਕੇ। ਸਰ ਜੇ ਇਹੋ ਜਿਹੀ ਚੀਜ਼ ਹੁੰਦੀ ਸਰ ਇਹ ਤਾਂ ਇਹਨਾਂ ਕੋਲ ਪਹਿਲਾਂ ਹੀ ਚੀਜ਼ਾਂ ਆ ਜਾਣੀਆਂ ਸੀਗੀਆਂ। 150 ਕੰਟੈਕਟ ਕਿਤੇ ਅੱਜ ਤਾਂ ਨਹੀਂ ਨਿਕਲੇ ਹੈਗੇ ਸਰ। ਜੇ ਇਹ ਗੱਲ ਕਰਦੇ ਹਾਂ ਸਰ, ਇਹ ਸਭ ਬੇਬੁਨਿਆਦ ਗੱਲਾਂ ਹੈ, ਸੀਰੀਅਸ ਮੈਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਕੋਈ ਇਹੋ ਜਿਹੀ ਚੀਜ਼ ਨਿਕਲ ਕੇ ਨਹੀਂ ਆਉਣੀ। ਬਾਕੀ ਹੁਣ 2 ਦਿਨ ਦਾ ਪੁਲਿਸ ਰਿਮਾਂਡ ਹੈ, ਇਸ ਤੋਂ ਬਾਅਦ
ਜਸਵੀਰ 6 ਵਾਰ ਪਾਕਿਸਤਾਨ ਗਿਆ, ਇਹ ਗੱਲ ਵੀ ਬਹੁਤ ਚੱਲ ਰਹੀ ਆ। ਇਹ
6 ਵਾਰ ਦੀ ਗੱਲ ਤੱਕ ਸਰ ਕੋਈ, ਕਿਉਂਕਿ ਉਹਨਾਂ ਨੇ ਔਨ ਰਿਕਾਰਡ ਜੇ ਆਪਾਂ ਕਹੀਏ ਨਾ, ਔਨ ਰਿਕਾਰਡ ਨਹੀਂ, ਸਿਰਫ ਓਰਲ ਆਰਗੂਮੈਂਟ ਪੁਲਿਸ ਨੇ ਕੀਤੀ ਹੈ। ਜਸਵੀਰ ਦੇ ਮੁਤਾਬਕ ਉਹ ਕਰਤਾਰਪੁਰ ਕੋਰੀਡੋਰ ਜ਼ਰੂਰ ਗਿਆ, ਥਰੂ ਕੋਰੀਡੋਰ ਸਰ, ਅਤੇ ਉੱਥੇ ਉਹ ਗੁਰਦੁਆਰਾ ਸਾਹਿਬ ਉਹਨਾਂ ਨੇ ਮੱਥਾ ਟੇਕਿਆ, ਕਿਉਂਕਿ ਉਸ ਤੋਂ ਬਾਅਦ ਤਾਂ ਉਹਨਾਂ ਨੂੰ ਪਾਕਿਸਤਾਨ ਦੇ ਵਿੱਚ ਐਂਟਰ ਕਰਨ ਦੀ ਇਜਾਜ਼ਤ ਨਹੀਂ ਹੁੰਦੀ।
ਠੀਕ ਹੈ,
ਜਿਹੜਾ ਕਰਤਾਰਪੁਰ ਕੋਰੀਡੋਰ ਥਰੂ ਜਾਂਦਾ, ਉਹਨੂੰ ਉਸੇ ਰਸਤੇ ਸੇਮ ਡੇ ਵਾਪਸ ਆਉਣਾ ਪੈਂਦਾ। ਅਤੇ ਜੇ ਆਪਾਂ ਗੱਲ ਜਿਹੜੀ ਪਾਕਿਸਤਾਨ ਆਉਣ ਜਾਣ ਬਾਰੇ ਕਹੀਏ ਤਾਂ ਉਹਨੂੰ ਐਜ਼ ਅ ਸਰ ਉੱਥੇ ਗੈਸਟ ਬੁਲਾ ਕੇ ਇਨਵਾਈਟ ਕੀਤਾ ਸੀਗਾ ਕਿ ਉੱਥੇ ਪਾਕਿਸਤਾਨ ਦਾ ਕਲਚਰ ਸ਼ੋਅ ਕਰ ਸਕੇ, ਕਿਉਂਕਿ ਉਹ ਵਲੋਗਰ ਐਜ਼ ਅ ਵਲੋਗਰ ਹੈ ਅਤੇ ਵਲੋਗਰ ਬਣ ਕੇ ਉਹ ਕਰ ਸਕਦਾ ਉਹ ਚੀਜ਼ ਨੂੰ। ਅਤੇ ਇਸ ਤੋਂ ਇਲਾਵਾ ਅਸੀਂ ਕੋਰਟ ਦੇ ਵਿੱਚ ਇੱਕ ਹੋਰ ਗੱਲ ਰੱਖੀ ਸੀਗੀ ਕਿ 6 ਜੂਨ 2025 ਲਈ ਸਾਨੂੰ ਹਿਸਾਰ ਤੋਂ ਸੰਮਨ ਆਏ ਸੀਗੇ ਸਰ ਜਸਬੀਰ ਸਿੰਘ ਨੂੰ, ਜੋ ਕਿ ਜੋਤੀ ਮਲਹੋਤਰਾ ਦੇ ਕੇਸ ਦੇ ਰਿਲੇਟਡ ਸੀਗੇ।
ਠੀਕ ਹੈ, ਹਾਂ,
ਹਿਸਾਰ ਪੁਲਿਸ ਨੇ ਸਾਨੂੰ ਸੰਮਨ ਜਾਰੀ ਕੀਤੇ ਸੀਗੇ ਕਿ ਤੁਸੀਂ ਆ ਕੇ ਆਪਣੇ ਇਨਵੈਸਟੀਗੇਸ਼ਨ ਜੁਆਇਨ ਕਰੋ ਅਤੇ ਸਾਨੂੰ ਕੋਆਪਰੇਟ ਕਰੋ।
ਠੀਕ ਹੈ।
ਜਦ ਸਾਨੂੰ ਸਰ 15 ਮਈ ਤੋਂ ਅਸੀਂ ਪੁਲਿਸ ਦੇ ਇਨਕੁਆਇਰੀ ਦੇ ਵਿੱਚ ਸੀਗੇ, ਪੰਜਾਬ ਪੁਲਿਸ ਦੇ, ਤਾਂ ਅਸੀਂ ਪੰਜਾਬ ਪੁਲਿਸ ਨੂੰ ਕਿਹਾ ਕਿ ਅਸੀਂ 6 ਜੂਨ ਨੂੰ ਨਹੀਂ ਆ ਸਕਦੇ, ਕਿ ਅਸੀਂ 6 ਜੂਨ ਨੂੰ ਆਲਰੇਡੀ ਹਿਸਾਰ ਜਾਣਾ। ਅਸੀਂ ਉਹਨਾਂ ਨੂੰ ਸੰਮਨ ਦੀ ਕਾਪੀ ਦਿੱਤੀ ਸਰ, ਜਿਹੜੀ ਸੰਮਨ ਦੀ ਸੀਗੀ। ਸਰ ਜਦ ਉਹਨਾਂ ਨੇ ਇਹ ਚੀਜ਼ ਦੇਖੀ ਇਹ ਕਿ ਇਹ ਮੈਟਰ ਕਿਤੇ ਸਾਡੇ ਹੱਥੋਂ ਨਿਕਲ ਕੇ ਹਰਿਆਣਾ ਪੁਲਿਸ ਨਾ ਸਰ ਇਹ ਇਸ ਚੀਜ਼ ਨੂੰ ਲੈ ਜਾਵੇ, ਤਾਂ ਪੰਜਾਬ ਪੁਲਿਸ ਨੇ ਰਾਤੋਂ ਰਾਤ ਇਮੀਡੀਏਟ ਸਰ FIR lodge ਕਰਕੇ ਝੂਠੀ ਤੇ ਬੇਬੁਨਿਆਦ ਸਰ ਇੱਕ ਵੇਗ ਐਲੀਗੇਸ਼ਨ ਲਗਾ ਕੇ FIR ਜਿਹੜੀ ਹੈ ਲੌਜ ਕਰਤੀ, ਅਤੇ ਉਸ ਤੋਂ ਬਾਅਦ ਹੁਣ ਮੈਟਰ ਨੂੰ ਇਹਨਾਂ ਨੇ ਸੀਰੀਅਸ ਬਣਾਉਣ ਲਈ ਸਰ ਇਹ ਸਭ ਚੀਜ਼ਾਂ ਇਹਨਾਂ ਨੇ ਕਰ ਦਿੱਤੀਆਂ ਸਰ।
ਕਿ ਜਿਹੜੀ ਜੋਤੀ ਮਲਹੋਤਰਾ ਹੈ, ਜੋ ਕਿ ਹਰਿਆਣਾ ਦੀ ਹੈ ਰਹਿਣ ਵਾਲੀ ਆ, ਉਹ Youtuber ਆ, ਉਹ ਵੀ ਉਸ ਦੇ ਨਾਲ ਕੋਈ ਸੰਬੰਧ ਸੀ ਜਸਵੀਰ ਦਾ?
ਸਰ ਇਹ ਕੋਈ ਮਤਲਬ ਕੋਈ ਪਰਸਨਲ ਰਿਲੇਸ਼ਨ ਨਹੀਂ ਸੀਗੇ,
ਵੈਸੇ ਐਜ਼ ਏ ਕੋਈ ਫਰੈਂਡ, ਕੋਈ ਦੋਸਤ ਕਿਸ?
ਐਜ਼ ਅ ਪ੍ਰੋਫੈਸ਼ਨਲ ਰਿਲੇਸ਼ਨ ਸੀਗੇ ਸਰ। ਉਹ ਜੀ, ਐਜ਼ ਅ Youtuber ਦੇ ਤੌਰ 'ਤੇ ਹੁਣ ਅਸੀਂ ਵਕੀਲ ਹਾਂ, ਵਕੀਲ ਚਾਹੇ ਭਾਈਚਾਰੇ ਦੇ ਸਾਡੇ ਰਿਲੇਸ਼ਨ ਹੁੰਦੇ ਆ ਆਪਸ ਦੇ ਵਿੱਚ। ਹੁਣ ਉਹ ਵਲੋਗਰ ਸੀਗਾ, ਉਹਦੇ ਆਪਣੇ ਆਪਸ ਦੇ ਵਿੱਚ ਵਲੋਗਿੰਗ ਦੇ ਰਿਲੇਸ਼ਨ 'ਚ ਸੰਬੰਧ ਸੀਗੇ।
ਕੀ ਲੱਗਦਾ, ਜਿਹੜੀ ਹਰਿਆਣਾ ਸਰਕਾਰ ਦੀ ਇਨਵੈਸਟੀਗੇਸ਼ਨ ਸੀ ਉਹ ਵੀ ਉਸੇ ਦੇ ਆਧਾਰ ਤੇ ਸੀ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਉੱਥੇ?
ਬਿਲਕੁਲ ਬਿਲਕੁਲ ਸਰ, ਉਸ ਤੋਂ ਬਾਅਦ ਹੀ ਸਾਰੀਆਂ ਚੀਜ਼ਾਂ ਇਹਨਾਂ ਨੇ ਫਲੋਟ ਕੀਤੀਆਂ ਸਰ, ਬਾਅਦ ਦੇ ਵਿੱਚ ਲਿਆ ਕੇ ਇਹਨਾਂ ਨੇ
ਇਹ ਸਾਰਾ ਉਸੇ ਨੂੰ ਆਧਾਰ ਬਣਾਇਆ ਜਾ ਰਿਹਾ।
ਉਸੇ ਨੂੰ ਆਧਾਰ ਬਣਾ ਕੇ ਸਰ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ੁਕਲਾ ਜੀ। ਤਾਂ ਇਹ ਸਨ ਮਾਧਵ ਸ਼ੁਕਲਾ, ਜੋ ਕਿ ਐਡਵੋਕੇਟ ਨੇ ਜਸਵੀਰ ਹੋਣਾ ਦੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਇਹ ਗੱਲਬਾਤ ਦੇ ਵਿੱਚ ਉਹਨਾਂ ਦੇ ਵੱਲੋਂ ਜਸਵੀਰ ਦਾ ਜੋ ਪੱਖ ਹੈ ਉਹ ਰੱਖਿਆ ਗਿਆ, ਦੱਸਿਆ ਗਿਆ ਕਿ ਅੰਦਰ 2 ਦਿਨ ਦਾ ਰਿਮਾਂਡ ਜਸਵੀਰ ਦਾ ਮਿਲਿਆ, 7 ਦਿਨ ਦਾ ਰਿਮਾਂਡ ਪੁਲਿਸ ਦੇ ਵੱਲੋਂ ਮੰਗਿਆ ਗਿਆ ਸੀ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।